ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ 25 ਮਿੰਟ ਦੇ ਵਿੱਚ 25 ਖਬਰਾਂ ਲੈ ਕੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਲੁਧਿਆਣਾ ਪਹੁੰਚੇ। ਬਲਦਾਂ ਦੀਆਂ ਦੌੜਾਂ ਦੀ ਮੁੜ ਤੋਂ ਉਹਨਾਂ ਨੇ ਸ਼ੁਰੂਆਤ ਕਰਵਾਈ ਹੈ। ਸ਼ੁਰੂਆਤ ਕਰਵਾਉਣ ਪਹੁੰਚੇ ਸਨ ਉਹ ਤੇ ਉਹਨਾਂ ਨੇ ਕਿਹਾ ਹੈ ਕਿ ਪਤਾ ਨਹੀਂ ਕਿਸ ਨੇ ਕਾਨੂੰਨ ਬਣਾ ਦਿੱਤਾ ਹੈ, ਸਾਡਾ ਤਾਂ ਬਲਦਾਂ ਦੇ ਨਾਲ ਡੂੰਘਾ ਨਾਤਾ ਰਿਹਾ। 1933 ਤੋਂ ਹੀ ਇਹ ਕਿਲਾ ਰਾਏਪੁਰ ਦੀਆਂ ਖੇਡਾਂ ਚੱਲਦੀਆਂ ਆ ਰਹੀਆਂ ਨੇ। ਇਹਨਾਂ ਖੇਡਾਂ ਤੇ ਰੋਕ ਲਗਾਉਣ ਵਾਲੇ ਕੌਣ ਨੇ?
ਤੁਸੀਂ ਅੱਜ ਛਤਰੀਆਂ ਲੈ ਕੇ ਆਏ ਹੋ ਔਰ ਆਪਾਂ ਕਹਿੰਦੇ ਹਾਂ ਨੀਲੀ ਛਤਰੀ ਵਾਲਾ। ਮੈਂ ਨੀਲੀ ਛਤਰੀ ਵਾਲੇ ਅੱਗੇ ਅਰਦਾਸ ਕਰਦਾ, ਤੁਹਾਡੀਆਂ ਛਤਰੀਆਂ ਜਲਦੀ ਚਿੱਟੀਆਂ ਕਬੂਤਰਾਂ ਤੇ ਕਬੂਤਰਾਂ ਨਾਲ ਭਰੀਆਂ ਹੋਣਗੀਆਂ। ਮੈਂ ਜਦੋਂ ਪਿੰਡ ਹੁੰਦਾ ਸੀ, ਮਿਹਰਬਾਨੀ ਮਿਹਰਬਾਨੀ ਮਿਹਰਬਾਨੀ, ਜਦੋਂ ਮੈਂ ਪਿੰਡ ਹੁੰਦਾ ਸੀ ਤੇ ਗਰਾਊਂਡ 'ਚ ਜਾਂਦੇ, ਕਬੱਡੀ ਆਪਣੀ ਮਾਂ ਖੇਡ ਹੈ, ਕਬੱਡੀ ਖੇਡਦੇ, ਫਿਰ ਥੋੜ੍ਹਾ ਜਿਹਾ ਸੁਰਤ ਸੰਭਾਲੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਬਾਰੇ ਸੁਣਨ ਲੱਗੇ। ਟੀਵੀ ਤੇ ਖਬਰਾਂ 'ਚ, 7:30 ਵਾਲੀਆਂ ਖਬਰਾਂ 'ਚ ਉਹ ਖੇਡਾਂ ਬਾਰੇ ਦਿਖਾਉਂਦੇ ਹੁੰਦੇ, ਉਹਦੇ 'ਚ ਬੈਲ ਗੱਡੀਆਂ ਵੀ ਦੌੜਦੀਆਂ ਹੁੰਦੀਆਂ ਸੀ। ਉਹ ਰਮਨ ਕੁਮਾਰ ਪੜ੍ਹਦਾ ਹੁੰਦਾ ਸੀ ਖਬਰਾਂ, ਤੇ ਬੜਾ ਚਾਅ ਹੋਣਾ ਦਿਲ 'ਚ ਵੀ ਅੱਛਾ ਯਾਰ ਇਹ ਕਿਵੇਂ ਹੁੰਦਾ ਉਹ। ਹੁਣ ਇੱਧਰ ਆਉਣ ਨਹੀਂ ਦਿੰਦੇ ਸੀ ਘਰ ਦੇ, ਇੱਧਰ ਛੱਡੋ 15 ਕਿਲੋਮੀਟਰ ਤੇ ਸੁਨਾਮ ਹੈ, ਉੱਥੇ ਨਹੀਂ ਜਾਣ ਦਿੰਦੇ ਸੀ, ਕਹਿੰਦੇ ਖੋਇਆ ਜਾਏਗਾ ਤੂੰ, ਭੀੜ ਹੈ ਕਹਿੰਦੇ ਉੱਥੇ, ਸ਼ਹਿਰ 'ਚ ਨਹੀਂ ਜਾਣਾ। ਪਰ ਦੇਖਣ ਦਾ ਚਾਅ ਸੀ, ਅਖਬਾਰ ਪੜ੍ਹਨ ਦਾ ਚਾਅ ਸੀ। 1933 ਤੋਂ ਸ਼ੁਰੂ ਹੋਈਆਂ ਜੀ ਖੇਡਾਂ ਉਹ, ਆਜ਼ਾਦੀ ਤੋਂ ਵੀ ਪਹਿਲਾਂ। ਫਿਰ BBC ਤੇ ਡਿਸਕਵਰੀ ਤੇ ਡਾਕੂਮੈਂਟਰੀ ਦੇਖੀ ਉਹਨਾਂ ਬਾਰੇ, ਰਾਸ਼ਟਰਪਤੀ ਤੱਕ ਉਹਨਾਂ ਨੂੰ ਦੇਖਣ ਆਉਂਦੇ ਰਹੇ। ਤੇ ਕੁਦਰਤ ਨੇ ਸੰਜੋਗ ਬਣਾਤਾ, ਕਲਾਕਾਰੀ ਚ ਆ ਗਏ। ਤਾਂ ਕਿਲ੍ਹਾ ਰਾਏਪੁਰ ਵਾਲਿਆਂ ਨੇ ਇੱਕ ਵਾਰੀ ਮੇਰੇ ਕੋਲ ਆਏ, ਕਹਿੰਦੇ ਵੀ ਖੇਡਾਂ ਤੇ ਪ੍ਰੋਗਰਾਮ ਕਰਾਉਣਾ, ਕਿੰਨੇ ਪੈਸੇ ਲਾਉਂਗੇ? ਮੈਂ ਕਹਿੰਦਾ ਪੈਸੇ ਛੱਡੋ, ਮੈਨੂੰ ਸਟੇਜ ਤੇ ਲੈ ਜਾਓ ਬਸ।
ਮੈਂ ਤਾਂ ਆਪ ਉੱਥੇ ਜਾਣ ਨੂੰ ਕਦੋਂ ਦਾ ਤੜਫੀ ਜਾਂਦਾ। ਸੋ ਇਹ ਪਿਆਰ ਜਿਹੜਾ ਹੈ ਖੇਡਾਂ ਪ੍ਰਤੀ ਪੰਜਾਬੀਆਂ ਦਾ, ਇਹਨੂੰ ਕੋਈ ਰੋਕ ਨਹੀਂ ਸਕਦਾ।
ਉਧਰ ਬਿਕਰਮ ਮਜੀਠੀਆ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ। ਮਜੀਠੀਆ ਨੂੰ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ ਹੈ। ਮੋਹਾਲੀ ਕੋਰਟ ਦੇ ਰਿਮਾਂਡ ਆਰਡਰ ਨੂੰ ਚੁਣੌਤੀ ਦਿੱਤੀ ਗਈ ਸੀ। ਮਜੀਠੀਆ ਦੇ ਵਕੀਲ ਨੇ ਐਡਜਰਨਮੈਂਟ ਦੀ ਮੰਗ ਕੀਤੀ। ਸੁਣਵਾਈ ਮੌਕੇ ਵਕੀਲ ਡੀਐਸ ਸੋਬਤੀ ਨੇ ਸਮਾਂ ਮੰਗਿਆ। ਹੁਣ ਅਗਲੀ ਸੁਣਵਾਈ 4 ਹਫ਼ਤਿਆਂ ਦੇ ਬਾਅਦ ਕੀਤੀ ਜਾਵੇਗੀ। ਪੰਜਾਬ ਸਰਕਾਰ ਨੇ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਹਾੜੇ ਯਾਨੀ ਕਿ 31 ਜੁਲਾਈ ਨੂੰ ਸੂਬੇ ਭਰ ਦੇ ਵਿੱਚ ਗਜ਼ਟਿਡ ਛੁੱਟੀ ਘੋਸ਼ਿਤ ਕਰ ਦਿੱਤੀ ਹੈ। ਇਸ ਦਿਨ ਸਾਰੇ ਸਰਕਾਰੀ ਦਫ਼ਤਰ, ਸਕੂਲ ਤੇ ਕਾਲਜ ਬੰਦ ਰਹਿਣਗੇ। ਇਸ ਦੇ ਨਾਲ ਹੀ ਭਵਾਨੀਗੜ੍ਹ ਸੁਨਾਮ ਰੋਡ ਦਾ ਨਾਂ ਹੁਣ ਸ਼ਹੀਦ ਊਧਮ ਸਿੰਘ ਮਾਰਗ ਰੱਖਿਆ ਜਾਵੇਗਾ। ਸਰਕਾਰ ਨੇ ਇਸ ਸੰਬੰਧੀ ਅਧਿਕਾਰਿਤ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੱਤੀ ਕਿ ਵੀਰਵਾਰ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਂਝੇ ਤੌਰ ਤੇ ਇਸ ਸੜਕ ਦਾ ਨਾਮਕਰਨ ਕਰਨਗੇ।
ਸਰਕਾਰ ਨੇ ਅੱਜ ਇੱਕ ਬੜਾ ਇਤਿਹਾਸਕ ਫੈਸਲਾ ਲਿਆ ਹੈ ਕਿ ਹਰ ਸਾਲ 31 ਜੁਲਾਈ ਨੂੰ ਸਾਡੇ ਮਹਾਨ ਕ੍ਰਾਂਤੀਕਾਰੀ, ਉਹ ਕ੍ਰਾਂਤੀਕਾਰੀ ਜਿਸ ਨੇ ਜਲਿਆਂਵਾਲੇ ਬਾਗ ਦਾ ਬਦਲਾ ਲੰਡਨ ਦੇ ਵਿੱਚ ਜਨਰਲ ਡਾਇਰ ਨੂੰ ਮਾਰ ਕੇ ਲਿਆ ਔਰ ਲੱਖਾਂ ਹਿੰਦੁਸਤਾਨੀਆਂ ਦੇ ਦਿਲ ਨੂੰ ਸਕੂਨ ਮਿਲਿਆ ਸੀ, ਉਸ ਦੇ ਸ਼ਹੀਦੀ ਦਿਹਾੜੇ ਤੇ, ਉਸ ਦੇ ਬਲੀਦਾਨ ਦਿਵਸ ਦੇ ਉੱਤੇ ਹਰ ਸਾਲ 31 ਜੁਲਾਈ ਨੂੰ ਸਰਕਾਰੀ ਛੁੱਟੀ ਹੋਇਆ ਕਰੇਗੀ। ਔਰ ਇੰਨਾ ਹੀ ਨਹੀਂ ਹੈ, ਸੁਨਾਮ ਜਿੱਥੋਂ ਦੀ ਜਨਮ ਭੂਮੀ ਸੀ ਸ਼ਹੀਦ ਊਧਮ ਸਿੰਘ ਦੀ, ਉੱਥੇ ਆਲੇ ਦੁਆਲੇ ਦੇ ਸ਼ਹਿਰਾਂ ਨੂੰ ਜੋੜਦੀਆਂ ਹੋਈਆਂ ਕਈ ਸੜਕਾਂ ਦਾ ਨਾਮ ਵੀ ਜਿਹੜਾ ਹੈਗਾ ਉਹ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਦੇ ਉੱਤੇ ਰੱਖਿਆ ਜਾਵੇਗਾ। ਮਤਲਬ ਤੁਸੀਂ ਦੇਖੋ, ਮਤਲਬ ਕਿੰਨੀ ਸਾਡੀ ਬਦਕਿਸਮਤੀ ਹੈ, ਉਹ ਨੌਜਵਾਨ ਜਿਹਨੇ ਛੋਟੀ ਉਮਰੇ ਹਿੰਦੁਸਤਾਨ ਦੀ ਅਣਖ ਨੂੰ ਵੰਗਾਰਨ ਵਾਲੇ ਜਨਰਲ ਡਾਇਰ ਤੋਂ ਲੰਡਨ ਦੇ ਵਿੱਚ ਜਾ ਕੇ ਬਦਲਾ ਲਿਆ, ਉਹਦੇ ਨਾਂ ਤੇ ਅੱਜ ਤੱਕ ਕਦੇ ਕਿਸੇ ਨੇ ਛੁੱਟੀ ਹੀ ਨਹੀਂ ਕੀਤੀ, ਉਸ ਦੇ ਨਾਂ ਦੇ ਉੱਤੇ ਕਿਸੇ ਸੜਕ ਦਾ ਨਾਂ ਵੀ ਨਹੀਂ ਰੱਖਿਆ ਉੱਥੇ। ਪਰ ਹੁਣ ਜਿਹੜਾ ਹੈਗਾ ਪੰਜਾਬ ਬਦਲ ਰਿਹਾ ਹੈ। 31 ਜੁਲਾਈ ਦੀ ਜਿਹੜੀ ਛੁੱਟੀ ਹੈ ਉਹ ਸ਼ਹੀਦ ਨੂੰ ਨਮਨ ਹੋਣ ਦੇ ਬਰਾਬਰ, ਸ਼ਹੀਦ ਦਾ ਸਨਮਾਨ ਕਰਨਾ ਹੈਗਾ, ਇਤਿਹਾਸ ਦਾ ਸਨਮਾਨ ਕਰਨਾ ਹੈਗਾ, ਵਿਰਸੇ ਦਾ ਸਨਮਾਨ ਕਰਨਾ ਹੈਗਾ। ਪੰਜਾਬ ਦੀ ਇਸ ਨਵੀਂ ਸੋਚ ਦੇ ਲਈ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਤੇ ਅਰਵਿੰਦ ਕੇਜਰੀਵਾਲ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
ਉਧਰ ਪੰਜਾਬ ਪੁਲਿਸ ਨੇ ਪਾਕਿਸਤਾਨ ਦੇ ਨਾਲ ਜੁੜੇ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਨੈਟਵਰਕ ਦੇ ਇੱਕ ਮੈਂਬਰ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਡੀਜੀਪੀ ਗੌਰਵ ਯਾਦਵ ਨੇ ਮੰਗਲਵਾਰ ਨੂੰ ਜਾਣਕਾਰੀ ਦਿੱਤੀ ਕਿ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੇ ਖੁਫੀਆ ਜਾਣਕਾਰੀ ਆਧਾਰਿਤ ਕਾਰਵਾਈ ਤਹਿਤ ਇਸ ਸਰਹੱਦ ਪਾਰ ਹਥਿਆਰ ਦੀ ਤਸਕਰੀ ਮੋਡਿਊਲ ਦਾ ਪਰਦਾਫਾਸ਼ ਕੀਤਾ ਤੇ ਇਸ ਦੇ ਵਿੱਚ ਸ਼ਾਮਿਲ ਇੱਕ ਤਸਕਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ।
ਜਲੰਧਰ ਸਿਵਲ ਹਸਪੀਟਲ ਦੇ ਆਈਸੀਯੂ ਦੇ ਵਿੱਚ 3 ਮੌਤਾਂ ਹੋ ਗਈਆਂ। ਆਕਸੀਜਨ ਪਲਾਂਟ ਦੇ ਵਿੱਚ ਖਰਾਬੀ ਆਈ ਸੀ। ਆਕਸੀਜਨ ਦਾ ਪੱਧਰ ਡਿੱਗਣ ਕਰਕੇ ਮੌਤਾਂ ਹੋਈਆਂ ਨੇ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਡਾ ਐਕਸ਼ਨ ਲੈਣ ਦੇ ਲਈ ਪਹੁੰਚੇ। ਸਿਹਤ ਮੰਤਰੀ ਨੇ ਉੱਥੇ ਪਹੁੰਚ ਕੇ ਜਾਇਜ਼ਾ ਲਿਆ। ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਨ ਦੇ ਆਦੇਸ਼ ਦਿੱਤੇ ਨੇ। ਜਾਂਚ ਦੇ ਲਈ ਇੱਕ ਤਕਨੀਕੀ ਕਮੇਟੀ ਬਣਾਈ ਜਾਵੇਗੀ। ਸਿਹਤ ਮੰਤਰੀ ਨੇ ਕਿਹਾ ਹੈ ਕਿ ਜੇਕਰ ਲਾਪਰਵਾਹੀ ਪਾਈ ਗਈ ਤਾਂ ਬਖਸ਼ਿਆ ਨਹੀਂ ਜਾਵੇਗਾ।
ਕੱਲ ਜਲੰਧਰ ਦੇ ਸਿਵਲ ਹਸਪਤਾਲ 'ਚ ਬੜੀ ਮੰਦਭਾਗੀ ਖਬਰ ਆਈ ਸੀ ਕਿ ਉੱਥੇ ਜਿਹੜਾ ਆਕਸੀਜਨ ਪਲਾਂਟ ਆ, ਉਹਦੇ 'ਚ ਲੀਕੇਜ ਹੋਈ ਆ ਔਰ ਉੱਥੇ ਜਿਹੜੇ ਤਿੰਨ ਪੇਸ਼ੈਂਟਸ ਦੀ ਮੌਤ ਹੋਈ ਆ। ਤੇ ਮੈਂ ਬਿਨਾਂ ਇੰਤਜ਼ਾਰ ਕੀਤੇ ਮੈਂ ਰਾਤ ਨੂੰ ਹੀ 1 ਵਜੇ ਉੱਥੇ ਪਹੁੰਚ ਗਿਆ ਸੀ। ਜਦੋਂ ਮੇਰੇ ਕੋਲ ਖਬਰ ਆਈ, ਮੈਂ ਉਦੋਂ ਹੀ ਚੱਲ ਕੇ 1 ਵਜੇ ਉੱਥੇ ਪਹੁੰਚ ਗਿਆ ਸੀ ਤੇ ਮੈਂ ਜਾ ਕੇ ਖੁਦ ਪੂਰੀ ਦਰਿਆਫਤ ਕੀਤੀ ਹੈਗੀ ਆ। ਉਹਦੇ ਵਿੱਚ ਇੱਕ ਜਿਹੜਾ ਗੈਸ ਪਲਾਂਟ ਸੀਗਾ PSA ਦਾ, ਉਹਦੇ ਵਿੱਚ ਉਹਦਾ ਆਇਲ ਲੀਕ ਹੋਇਆ ਸੀਗਾ, ਉਹਦੇ ਨਾਲ ਡਿਸਰਪਸ਼ਨ ਹੋਈ, ਬਟ ਉਹਦੇ ਨਾਲ ਸਿਲੰਡਰ ਅਟੈਚ ਹੁੰਦੇ ਆ, ਉਹਨੂੰ ਮੈਨੀਫੋਲਡ ਸਿਸਟਮ ਕਹਿੰਦੇ ਆ, ਉਹਦੇ ਤੇ ਸਵਿਚ ਓਵਰ ਹੋਇਆ, ਬਟ ਉਹਦੇ ਨਾਲ ਜਿਹੜਾ ਆਕਸੀਜਨ ਦੀ ਸਪਲਾਈ ਸੀ ਉਹ ਘੱਟ ਹੋ ਗਈ, ਪ੍ਰੈਸ਼ਰ ਲੋ ਹੋ ਗਿਆ ਤੇ ਉਹਨੇ ਫਿਰ ਦੂਜਾ ਜਿਹੜਾ ਪਲਾਂਟ ਸੀਗਾ, ਸਟੈਂਡ ਬਾਈ ਪਲਾਂਟ ਵੀ ਸੀਗਾ ਸਾਡੇ ਕੋਲੇ, ਉਹਨੇ ਉਹ ਚਲਾਇਆ, ਉਹਨੇ ਫਿਰ ਟੇਕ ਓਵਰ ਕੀਤਾ। ਸੋ ਕੁਝ ਸਮੇਂ ਵਾਸਤੇ ਜਿਹੜੀ ਗੈਸ ਦੀ ਸਪਲਾਈ ਸੀ ਉਹਦਾ ਪ੍ਰੈਸ਼ਰ ਲੋ ਹੋ ਗਿਆ ਔਰ ਉਹਦੇ ਕਰਕੇ ਜਾਂ ਜਿਹੜੇ ਪੇਸ਼ੈਂਟ ਸੀਗੇ ਉਹ ਬਹੁਤ ਕ੍ਰਿਟੀਕਲ ਸੀਗੇ। ਆਲਰੇਡੀ ਇੱਕ ਲੜਕੀ ਸੀ, ਉਹਦੇ ਸਨੇਕ ਬਾਈਟ, ਸੱਪ ਨੇ ਡਸਿਆ ਹੋਇਆ ਸੀਗਾ, ਉਹਦੇ ਲੰਗਸ ਜਿਹੜੇ ਸੀਗੇ ਉਹਨਾਂ ਦੀ ਬਾਈਲੇਟਰਲ ਕੰਸੋਲੀਡੇਸ਼ਨ ਸੀ, ਬਹੁਤ ਕ੍ਰਿਟੀਕਲ ਸੀ, ਉਹਦੀ ਆਕਸੀਜਨ ਲੈਵਲ ਵੈਸੇ ਵੀ ਮੇਨਟੇਨ ਨਹੀਂ ਹੋ ਰਿਹਾ ਸੀ। ਇੱਕ ਪੇਸ਼ੈਂਟ ਟਿਊਬਰਕਲੋਸਿਸ ਦਾ ਸੀਗਾ, ਉਹਦਾ ਦਵਾਈਆਂ ਨਾਲ ਬਲੱਡ ਪ੍ਰੈਸ਼ਰ ਮੇਨਟੇਨ ਕਰ ਰਹੇ ਸੀ ਤੇ ਜਿਹੜਾ ਤੀਜਾ ਪੇਸ਼ੈਂਟ ਹੈ ਉਹ ਡਰੱਗ ਐਡਿਕਟ ਸੀਗਾ ਤੇ ਉਹਦੇ ਗੁਰਦੇ ਵੀ ਫੇਲ ਸੀਗੇ। ਪੇਸ਼ੈਂਟ ਸਾਰੇ ਕ੍ਰਿਟੀਕਲ ਹੀ ਹੁੰਦੇ ਆ ਔਰ ਕ੍ਰਿਟੀਕਲ ਸੀਗੇ। ਉਹਦੇ ਵਿੱਚ ਇਹ ਡੈਲੀਕੇਟ ਬੈਲੈਂਸ ਹੁੰਦਾ ਹੈਗਾ, ਉਹਦੇ ਵਿੱਚ ਬਿਲਕੁਲ ਜਿਹੜਾ ਜਦੋਂ ਉਹਦੀ ਕੰਸਨਟ੍ਰੇਸ਼ਨ ਘਟਦੀ ਉਹਦੇ ਨਾਲ ਵੀ ਫਰਕ ਪੈਂਦਾ, ਬਟ ਮੌਤਾਂ ਯਕ ਲਖਤ ਨਹੀਂ ਹੋਈਆਂ। ਮਤਲਬ ਉਹਨਾਂ ਪਹਿਲੀ ਤੇ ਤੀਜੀ ਮੌਤ ਦੇ ਵਿੱਚ ਜਿਹੜਾ ਹੈਗਾ ਉਹ ਤਕਰੀਬਨ 40-45 ਮਿੰਟ ਦਾ ਫਰਕ ਸੀਗਾ ਆਪਸ 'ਚ ਉਹਨਾਂ ਦਾ, ਪਹਿਲੀ ਨਾਲੋਂ ਦੂਜੇ ਦਾ 25 ਮਿੰਟ ਦਾ ਔਰ ਉਸ ਤੋਂ ਅਗਲੇ ਵਾਲੇ ਦਾ 15-20 ਮਿੰਟ ਦਾ ਫਰਕ ਸੀਗਾ। ਔਰ ਦੋ ਪੇਸ਼ੈਂਟ ਹੋਰ ਵੀ ਹੈਗੇ ਆ ਜਿਹੜੇ ਸਰਵਾਈਵ ਕੀਤੇ ਆ, ਜਿਨ੍ਹਾਂ ਦੀ ਕੰਡੀਸ਼ਨ ਉਨੀ ਜ਼ਿਆਦਾ ਕ੍ਰਿਟੀਕਲ ਨਹੀਂ ਸੀ। ਸੋ ਅਸੀਂ ਇਹ ਸਾਰੀ ਜਿਹੜੀ ਇਹਦੀ ਮੈਂ ਇੱਕ ਟੈਕਨੀਕਲ ਕਮੇਟੀ ਆ, ਉਹਦੀ ਡਿਟੇਲ ਦੇ ਵਿੱਚ ਜਾਂਚ ਕਰ ਰਹੀ ਆ, ਉਹ ਸਾਡੇ ਕੋਲੇ ਜਾਂਚ ਆਏਗੀ। ਜੇ ਕਿਸੇ ਵੀ ਜਿਹੜੇ ਜਿਹੜੇ ਬੰਦਿਆਂ ਦੇ ਲੈਵਲ ਤੇ ਕੋਈ ਡਿਲੇ ਵੀ ਹੋਏਗਾ, ਲੈਪਸ ਹੋਏਗਾ ਜਾਂ ਕੋਈ ਉਹਨਾਂ ਤੋਂ ਗਲਤੀ ਹੋਏਗੀ ਜਾਂ ਉਹਨਾਂ ਨੇ ਕਿਸੇ ਕਿਸਮ ਦੀ ਕੋਈ ਅਣਗਹਿਲੀ ਹੋਏਗੀ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਸਾਰਿਆਂ ਦੇ ਉੱਤੇ ਸਖਤ ਤੋਂ ਸਖਤ ਐਕਸ਼ਨ ਹੋਏਗਾ। ਸਾਡੇ ਵਾਸਤੇ ਜਿਹੜਾ ਪੇਸ਼ੈਂਟ ਹੈ ਉਹ ਰੱਬ ਹੈ ਔਰ ਉਹਦੇ ਜਿਹੜੀ ਹੈਗੀ ਆ ਦੇਖਭਾਲ ਕਰਨਾ ਸਾਡਾ ਧਰਮ ਵੀ ਹੈ ਔਰ ਸਾਡਾ ਫਰਜ਼ ਵੀ ਹੈ।
ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਹੈ। ਮ੍ਰਿਤਕ ਦਾ ਨਾਮ ਪ੍ਰਦੀਪ ਤਿਵਾਰੀ ਦੱਸਿਆ ਜਾ ਰਿਹਾ ਹੈ। ਫੋਕਲ ਪੁਆਇੰਟ ਦੇ ਵਿੱਚ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ ਸੀ ਇਹ। ਕੱਲ ਸ਼ਾਮ ਉਹ ਲਗਾਤਾਰ 5 ਵਜੇ ਇਹ ਘਰੋਂ ਬਾਹਰ ਨਿਕਲਿਆ ਤੇ ਗੋਲਗੱਪੇ ਖਾਣ ਦਾ ਬਹਾਨਾ ਦੇ ਕੇ ਘਰੋਂ ਬਾਹਰ ਨਿਕਲਿਆ ਸੀ, ਪਰ ਜਦੋਂ ਉਹ ਰਾਤ ਤੱਕ ਵਾਪਸ ਨਹੀਂ ਆਇਆ ਤਾਂ ਪਰਿਵਾਰ ਹੈਰਾਨ ਰਹਿ ਗਿਆ। ਪਰਿਵਾਰ ਨੇ ਪੁਲਿਸ ਨੂੰ ਸੂਚਿਤ ਕੀਤਾ। ਢਾਬਾ ਥਾਣੇ ਦੀ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਨੇ ਇੱਕ ਸੀਸੀਟੀਵੀ ਵੀ ਖੰਗਾਲ ਲਿਆ ਹੈ, ਜਿਸ ਦੇ ਵਿੱਚ ਦੋ ਬਾਈਕ ਸਵਾਰ ਉਸ ਵਿਅਕਤੀ ਦੇ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ ਤੇ ਉਸ ਦੀ ਬਾਈਕ ਖੋਹ ਕੇ ਫਰਾਰ ਹੋ ਗਏ ਨੇ। ਪੁਲਿਸ ਅੱਗੇ ਦੀ ਤਫਤੀਸ਼ ਕਰ ਰਹੀ ਹੈ।
ਲੈਂਡ ਪੁਲਿੰਗ ਸਕੀਮ ਤੇ ਮੰਤਰੀ ਹਰਜੋਤ ਸਿੰਘ ਬੈਂਸ ਦਾ ਬਿਆਨ ਸਾਹਮਣੇ ਆਇਆ। ਪੰਜਾਬ ਸਰਕਾਰ ਦੀ ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਜ਼ਮੀਨ ਮਾਲਕਾਂ ਨੂੰ ਭਰੋਸਾ ਦਿੰਦੇ ਹੋਏ ਕਿਹਾ ਹੈ ਕਿ ਕਿਸੇ ਦੀ ਵੀ ਸਹਿਮਤੀ ਤੋਂ ਬਿਨਾਂ ਉਹਨਾਂ ਦੀ ਜ਼ਮੀਨ ਤੇ ਕਬਜ਼ਾ ਨਹੀਂ ਲਿਆ ਜਾਵੇਗਾ। ਉਹਨਾਂ ਨੇ ਪਿਛਲੀਆਂ ਸਰਕਾਰਾਂ ਤੇ ਨਿਸ਼ਾਨੇ ਸਾਧੇ ਤੇ ਕਿਹਾ ਕਿ ਜਿਨ੍ਹਾਂ ਨੇ ਪਹਿਲਾਂ ਆਪਣੀਆਂ ਜਾਇਦਾਦਾਂ ਬਣਾਈਆਂ, ਹੁਣ ਉਹੀ ਲੋਕ ਕਿਸਾਨਾਂ ਨੂੰ ਭੜਕਾ ਰਹੇ ਨੇ ਤੇ ਗੁੰਮਰਾਹ ਕਰ ਰਹੇ ਨੇ। ਮੰਤਰੀ ਨੇ ਅੱਗੇ ਕਿਹਾ ਹੈ ਕਿ ਭੂਮਿਕਾ ਸਾਫ਼ ਹੈ, ਕਿਸੇ ਵੀ ਕਿਸਾਨ ਦੀ ਜ਼ਮੀਨ ਬਿਨਾਂ ਰਜ਼ਾਮੰਦੀ ਦੇ ਨਹੀਂ ਲਈ ਜਾਵੇਗੀ ਤੇ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ। ਬਠਿੰਡਾ ਦੇ ਥਾਣਾ ਸਿਵਲ ਲਾਈਨ ਨੂੰ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਥਾਣਾ ਸਿਵਲ ਲਾਈਨ ਤੇ ਸਿਹਤ ਵਿਭਾਗ ਦੇ ਡਰੱਗ ਇੰਸਪੈਕਟਰ ਦੇ ਵੱਲੋਂ ਸਾਂਝੀ ਕਾਰਵਾਈ ਕਰਦੇ ਹੋਏ ਵੱਡੀ ਮਾਤਰਾ ਦੇ ਵਿੱਚ ਕਾਮਨੀਆਂ ਗੋਲੀਆਂ ਤੇ ਕੁਝ ਹੋਰ ਦਵਾਈਆਂ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਆਯੁਰਵੈਦਿਕ ਸਟੋਰ ਨੂੰ ਸੀਲ ਕਰ ਦਿੱਤਾ ਗਿਆ। ਬਲਦੇਵ ਰਾਜ, ਜ਼ਿਲ੍ਹਾ ਆਯੁਰਵੈਦਿਕ ਅਫਸਰ ਬਠਿੰਡਾ ਦੇ ਡਰੱਗ ਇੰਸਪੈਕਟਰ ਨੇ ਦੱਸਿਆ ਹੈ ਕਿ ਪੁਲਿਸ ਨੂੰ ਮਿਲੀ ਸ਼ਿਕਾਇਤ ਤੋਂ ਬਾਅਦ ਇਸ ਤੇ ਅੱਜ ਰੇਡ ਕੀਤੀ ਗਈ ਹੈ, ਜਿਸ ਦੌਰਾਨ ਇਸ ਆਯੁਰਵੈਦਿਕ ਸਟੋਰ ਵਾਲੇ ਕੋਲ ਕੋਈ ਵੀ ਮਾਨਤਾ ਜਾਂ ਫਿਰ ਸਰਟੀਫਿਕੇਟ ਨਹੀਂ ਮਿਲਿਆ। ਇਸ ਕਰਕੇ ਸਾਰੀ ਦਵਾਈਆਂ ਦੀ ਜਾਂਚ ਕੀਤੀ ਗਈ ਹੈ ਤੇ ਇਸ ਨੂੰ ਸੀਲ ਕਰ ਦਿੱਤਾ ਗਿਆ। ਕੈਮਿਸਟਾਂ ਦੀ ਆਵਾਜ਼ ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਸੰਜੀਵਨੀ ਪ੍ਰੋਗਰਾਮ ਦੇ ਵਿੱਚ ਆਪਣੀਆਂ ਮੰਗਾਂ ਰੱਖੀਆਂ। ਮੰਤਰੀ ਅਮਨ ਅਰੋੜਾ ਨੇ ਹੱਲ ਦਾ ਭਰੋਸਾ ਦਿੱਤਾ। ਸੁਨਾਮ ਦੇ ਵਿੱਚ ਆਯੋਜਿਤ ਸੰਜੀਵਨੀ ਅ ਸੈਲੀਬ੍ਰੇਸ਼ਨ ਆਫ ਲਾਈਫ ਪ੍ਰੋਗਰਾਮ ਸਿਰਫ ਸਿਹਤ ਜਾਗਰੂਕਤਾ ਦੇ ਲਈ ਇੱਕ ਪਲੇਟਫਾਰਮ ਨਹੀਂ ਸੀ, ਬਲਕਿ ਇੱਥੇ ਪੰਜਾਬ ਕੈਮਿਸਟ ਐਸੋਸੀਏਸ਼ਨ ਨੇ ਆਪਣੀਆਂ ਮੁੱਖ ਮੰਗਾਂ ਬਾਰੇ ਸਰਕਾਰ ਤੱਕ ਆਪਣੀ ਆਵਾਜ਼ ਬੁਲੰਦ ਕੀਤੀ ਹੈ ਤੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਉਹਨਾਂ ਨੂੰ ਛੇਤੀ ਹੀ ਹੱਲ ਦਾ ਭਰੋਸਾ ਵੀ ਦਿੱਤਾ ਹੈ। ਗੁਰਦਾਸਪੁਰ ਦੇ ਵਿੱਚ ਮੀਂਹ ਦੇ ਨਾਲ ਸੜਕਾਂ ਨਹਿਰ ਬਣ ਚੁੱਕੀਆਂ ਨੇ। ਗੁਰਦਾਸਪੁਰ ਸ਼ਹਿਰ ਦੇ ਵਿੱਚ ਮੌਨਸੂਨ ਦੀ ਬਰਸਾਤ ਨੇ ਪ੍ਰਸ਼ਾਸਨ ਦੇ ਦਾਅਵਿਆਂ ਦਾ ਖੁਲਾਸਾ ਕਰ ਦਿੱਤਾ ਹੈ। ਸੜਕਾਂ ਤੇ ਪਾਣੀ ਭਰ ਚੁੱਕਾ ਹੈ। ਅੰਡਰਬ੍ਰਿਜ ਦੇ ਵਿੱਚ ਸਕੂਲ ਬੱਸ ਫਸ ਗਈ। ਲੋਕਾਂ ਨੇ ਬੱਚਿਆਂ ਨੂੰ ਬਾਹਰ ਕੱਢ ਕੇ ਉਹਨਾਂ ਦੀ ਮਦਦ ਕੀਤੀ। ਹਨੂਮਾਨ ਚੌਕ, ਜਹਾਜ਼ ਚੌਕ, ਤਿਬੜੀ ਚੌਕ ਤੇ ਬੀਜ ਮਾਰਕੀਟ ਵਰਗੇ ਇਲਾਕਿਆਂ ਦੇ ਹਾਲਾਤ ਕਾਫੀ ਗੰਭੀਰ ਨੇ। ਧਾਰੀਵਾਲ ਵੇਅਰ ਹਾਊਸ ਦੇ ਗੋਦਾਮ ਦੇ ਵਿੱਚ ਲੱਖਾਂ ਦੇ ਚੌਲ ਚੋਰੀ ਹੋ ਗਏ ਨੇ। ਚੋਰਾਂ ਨੇ 110 ਬੋਰੇ ਚੌਲ ਚੋਰੀ ਕਰ ਲਏ ਨੇ। ਵਿਭਾਗ ਦੇ ਅਧਿਕਾਰੀਆਂ ਨੂੰ ਪਤਾ ਲੱਗਣ ਤੋਂ ਬਾਅਦ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ, ਜਿੱਥੇ ਪੁਲਿਸ ਨੇ ਜਾਂਚ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਖੰਗਾਲਿਆ ਜਾ ਰਿਹਾ ਕਿ ਆਖਿਰਕਾਰ ਇਹ ਬੋਰੀਆਂ ਗਈਆਂ ਕਿੱਥੇ। ਦਿੱਲੀ ਐਨਸੀਆਰ ਦੇ ਵਿੱਚ ਭਾਰੀ ਮੀਂਹ ਪਿਆ। ਕਈ ਨੀਵੇਂ ਇਲਾਕਿਆਂ ਦੇ ਵਿੱਚ ਪਾਣੀ ਭਰ ਚੁੱਕਾ ਹੈ। ਮੀਂਹ ਤੋਂ ਬਾਅਦ ਕਈ ਵਾਹਨ ਹੜ੍ਹ ਦੇ ਵਿੱਚ ਫਸੇ ਹੋਏ ਨਜ਼ਰ ਆਏ। ਕਨੌਟ ਪਲੇਸ ਆਈਟੀਓ ਦੇ ਵਿੱਚ ਕਈ ਥਾਵਾਂ ਤੇ ਪਾਣੀ ਭਰਿਆ ਹੋਇਆ ਹੈ। ਮੀਂਹ ਕਰਕੇ ਵਾਹਨਾਂ ਦੀ ਰਫ਼ਤਾਰ ਕਾਫੀ ਹੌਲੀ ਹੋ ਗਈ ਹੈ। ਦਿੱਲੀ ਐਨਸੀਆਰ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਵਿੱਤੀ ਸਹਾਇਤਾ ਦਿੱਤੀ ਜਾ ਰਹੀ ਹੈ ਜੋ ਥ੍ਰੈਸ਼ਰ ਮਸ਼ੀਨ ਵਿੱਚੋਂ ਅਨਾਜ ਕੱਢਣ ਵੇਲੇ ਜਾਂ ਖੇਤਾਂ ਜਾਂ ਮੰਡੀ ਦੇ ਵਿੱਚ ਕੰਮ ਕਰਨ ਵੇਲੇ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਇਸੇ ਲੜੀ ਤਹਿਤ ਅੱਜ ਪੰਜਾਬ ਸਰਕਾਰ ਮੰਡੀ ਬੋਰਡ ਵੱਲੋਂ ਮੋਗਾ ਵਿਧਾਨ ਸਭਾ ਦੇ 7 ਪਰਿਵਾਰਾਂ ਨੂੰ 3-3 ਲੱਖ ਰੁਪਏ ਦੀ ਰਾਹਤ ਰਾਸ਼ੀ ਦੇ ਚੈੱਕ ਵੀ ਦਿੱਤੇ ਗਏ, ਜਿਸ ਦੇ ਵਿੱਚ ਇੱਕ ਪਰਿਵਾਰ ਨੇ ਇੱਕ ਨੌਜਵਾਨ ਦੀ ਖੇਤ ਦੇ ਵਿੱਚ ਬਿਜਲੀ ਦਾ ਕਰੰਟ ਲੱਗਣ ਕਾਰਨ ਮੌਤ ਹੋ ਗਈ ਸੀ ਤੇ ਇੱਕ ਹੋਰ ਨੌਜਵਾਨ ਦੀ ਮੰਡੀ ਦੇ ਵਿੱਚ ਬੋਰੀਆਂ ਚੁੱਕਣ ਵੇਲੇ ਬੋਰੀ ਡਿੱਗਣ ਕਰਕੇ ਮੌਤ ਹੋ ਗਈ ਸੀ। ਉਹਨਾਂ ਨੂੰ 5 ਲੋਕਾਂ ਦੀ ਸਹਾਇਤਾ ਜਿਹੜੀ ਹੈ 5 ਲੱਖ ਰੁਪਏ ਦੀ ਸਹਾਇਤਾ ਦਿੱਤੀ ਗਈ ਹੈ। ਵਿਧਾਇਕ ਨੇ 7 ਪਰਿਵਾਰਾਂ ਨੂੰ ਲਗਭਗ 10 ਲੱਖ ਰੁਪਏ ਦੇ ਚੈੱਕ ਵੰਡੇ ਨੇ, ਜਿਨ੍ਹਾਂ ਦੇ ਵਿੱਚੋਂ 5 ਪਰਿਵਾਰਾਂ ਦਾ 2021 ਦੇ ਵਿੱਚ ਹਾਦਸਾ ਹੋਇਆ ਸੀ। ਵਿਧਾਇਕ ਅਮਨ ਅਰੋੜਾ ਨੇ ਕਿਹਾ ਕਿ ਸਾਰੇ ਪਰਿਵਾਰਾਂ ਨੂੰ ਸਰਕਾਰ ਵੱਲੋਂ ਸਹਾਇਤਾ ਦਿੱਤੀ ਗਈ ਹੈ। ਝਾਰਖੰਡ ਦੇ ਦੇਵਘਰ ਦੇ ਵਿੱਚ ਵੱਡਾ ਸੜਕ ਹਾਦਸਾ ਵਾਪਰਿਆ। ਸ਼ਰਧਾਲੂਆਂ ਨੂੰ ਲੈ ਕੇ ਜਾ ਰਹੀ ਬੱਸ ਦੀ ਟਰੱਕ ਦੇ ਨਾਲ ਟੱਕਰ ਹੋ ਗਈ। ਹਾਦਸੇ ਦੇ ਵਿੱਚ 4 ਸ਼ਰਧਾਲੂਆਂ ਦੀ ਮੌਤ ਹੋ ਗਈ ਹੈ, ਕਈ ਜ਼ਖਮੀ ਦੱਸੇ ਜਾ ਰਹੇ ਨੇ। ਸਮਰਾਲਾ ਨੇੜੇ ਪੈਂਦੇ ਪਿੰਡ ਢੰਡੇ ਵਿਖੇ ਸਥਿਤ ਸਰਹਿੰਦ ਨਹਿਰ, ਜਿਸ ਨੂੰ ਨੀਲੋ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ, ਉਸ ਦੇ ਕਿਨਾਰੇ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਦਰਖਤ ਦੇ ਨਾਲ ਰੱਸੇ ਦੀ ਮਦਦ ਦੇ ਨਾਲ ਲਟਕਦੀ ਹੋਈ ਮਿਲੀ ਹੈ। ਪ੍ਰਾਇਮਰੀ ਤੌਰ ਤੇ ਇਹ ਮਾਮਲਾ ਆਤਮ ਹੱਤਿਆ ਦਾ ਦੱਸਿਆ ਜਾ ਰਿਹਾ ਹੈ। ਸਮਰਾਲਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਹੈ ਤੇ ਮੋਰਚਰੀ ਦੇ ਵਿੱਚ ਪਹਿਚਾਣ ਦੇ ਲਈ 72 ਘੰਟਿਆਂ ਦੇ ਲਈ ਰਖਵਾ ਦਿੱਤੀ ਹੈ। ਦਿੱਲੀ ਦੇ ਪੰਜਾਬੀ ਬਾਗ ਦੇ ਵਿੱਚ ਹੋਏ ਕਤਲ ਨੇ ਹੰਗਾਮਾ ਮਚਾ ਦਿੱਤਾ ਹੈ। ਨਿਡਰ ਅਪਰਾਧੀਆਂ ਨੇ ਇੱਕ ਕੱਪੜਾ ਕਾਰੋਬਾਰੀ ਨੂੰ ਉਸ ਵੇਲੇ ਗੋਲੀ ਮਾਰ ਦਿੱਤੀ ਜਦੋਂ ਉਹ ਘਰ ਵਾਪਸ ਜਾ ਰਿਹਾ ਸੀ। ਪੁਲਿਸ ਮੌਕੇ ਤੇ ਪਹੁੰਚੀ ਹੈ, ਤਫਤੀਸ਼ ਕਰ ਰਹੀ ਹੈ। ਗੁਰਦਾਸਪੁਰ ਦੇ ਪਿੰਡ ਕਲਿਚਪੁਰ ਵਿਖੇ ਪਤੀ ਪਤਨੀ ਦੇ ਝਗੜੇ ਤੋਂ ਬਾਅਦ ਸਹੁਰੇ ਪਰਿਵਾਰ ਤੇ ਪੇਕੇ ਪਰਿਵਾਰ ਦੇ ਵਿੱਚ ਖੂਨੀ ਝੜਪ ਦੌਰਾਨ ਦੋਹਾਂ ਧਿਰਾਂ ਦੇ 7 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚ 2 ਔਰਤਾਂ ਵੀ ਸ਼ਾਮਿਲ ਨੇ। ਇੱਥੇ ਜ਼ਖਮੀ ਪ੍ਰਗਟ ਸਿੰਘ ਨੇ ਦੋਸ਼ ਲਗਾਇਆ ਕਿ ਉਸ ਦੀ ਵਹੁਟੀ ਦੇ ਬੁਲਾਉਣ ਤੇ ਉਸਦੇ ਸਾਲੇ ਨੇ ਘਰ ਦੇ ਵਿੱਚ ਆ ਕੇ ਹਮਲਾ ਕੀਤਾ। ਉਸ ਦੇ ਪਿਓ ਤਰਸੇਮ ਸਿੰਘ, ਭਰਾ ਸੁਖਵਿੰਦਰ ਸਿੰਘ ਨੂੰ ਜ਼ਖਮੀ ਕਰ ਦਿੱਤਾ ਹੈ। ਉੱਥੇ ਹੀ ਉਸ ਦੀ ਪਤਨੀ ਬਲਜਿੰਦਰ ਕੌਰ ਨੇ ਦਾਜ ਤੇ ਕੁੱਟਮਾਰ ਦੇ ਇਲਜ਼ਾਮ ਵੀ ਲਗਾਏ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ।
ਮੈਨੂੰ ਫੋਨ ਤੇ ਕਹਿਣ ਦੀ ਗੱਲ ਕਰਦੇ, ਅੱਗੋਂ ਉਹਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ, ਜਿਹੜੀ ਮੇਰੀ ਸੱਸ ਹੈ। ਮੈਂ ਫੋਨ ਪਰੇ ਰੱਖਤਾ ਆ ਵੀ ਗਲਤ ਮੁਲਤ ਬੋਲਣ ਡਿਆ, ਮੈਂ ਕਿਹਾ ਬੋਲਾਂਗੇ। ਉਹਦੇ ਬਾਅਦ 'ਚ ਫੇਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀਂ। ਬਕਾਇਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ, ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ, ਅਸੀਂ ਖਾਲੀ ਹੱਥ, ਕੋਈ ਲੜਾਈ ਪੜਾਈ ਦੇ ਮੂਡ 'ਚ ਨਹੀਂ, ਕੋਈ ਕੁਛ ਨਹੀਂ ਹੈਗਾ, ਠੀਕ ਹੈ ਜੀ। ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ, ਮੇਰੇ ਵੀ 8 ਟਾਂਕੇ ਲੱਗੇ ਆ, ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ, ਡੈਡੀ ਮੇਰਾ ਬਜ਼ੁਰਗ ਆ, ਉਹਦੇ ਵੀ ਪਿੱਠ 'ਤੇ ਵੀ ਦਾਤਰ ਮਾਰੇ ਨੇ, ਲੱਤ 'ਤੇ ਵੀ ਦਾਤਰ ਮਾਰੇ ਨੇ। ਇਹ ਆਏ ਨੇ ਰਾਤ ਸਾਡੇ ਪਿੰਡ ਮਾਰਨ ਸਾਨੂੰ। ਪਿੰਡ ਆਏ ਆ ਨਾ, 112 'ਤੇ ਕਾਲ ਕੀਤਾ ਵੀ ਇਹ ਸਾਨੂੰ ਪਿੰਡ ਮਾਰਨ ਆਏ ਨੇ। 112 'ਤੇ ਕਾਲ ਕੀਤੀ ਆ ਅਸੀਂ ਤੇ ਉਸ ਤੋਂ ਬਾਅਦ ਫਿਰ ਹੋਸਪਿਟਲ ਆਏ ਆ ਲੈ ਕੇ ਆਪਣੇ ਭਰਾ ਨੂੰ, ਵੀ ਸੱਟ ਜ਼ਿਆਦਾ ਸੀ, ਉਹਦੇ 3 ਟੱਪ ਲੱਗੇ ਹੋਏ ਨੇ ਸਿਰ 'ਚ, ਸਿੱਧੇ ਉਹ ਚੈੱਕ ਕਰ ਸਕਦੇ। ਪੁਲਿਸ ਵਾਲੇ ਕੱਲ੍ਹ ਆਏ ਸੀਗੇ, ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ, ਉਹਨਾਂ ਨੂੰ ਦੱਸੀ ਆ, ਬਾਕੀ ਜੀ ਹੋਸਪਿਟਲ ਹੀ ਹੈ ਜੇ।
ਸਰ, ਮੈਨੂੰ ਨਾ ਬੜਾ ਹੀ ਤੰਗ ਕਰਦੇ, ਪਰੇਸ਼ਾਨ ਕਰਦੇ, ਬੜਾ ਹੀ ਮਾਰਦੇ ਕੁੱਟਦੇ ਆ ਮੈਨੂੰ। ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ, ਤੇਰੇ ਪੁੱਤ ਨਹੀਂ ਹੁੰਦਾ। ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਏ ਲਗਾਤਾਰ ਮੈਨੂੰ ਮਾਰਦੇ ਰਹੇ ਨੇ। ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ। ਮੈਨੂੰ ਦਾਜ ਵੀ ਸਾਰਾ ਮੇਰੇ ਪਿਓ ਨੇ ਦਿੱਤਾ। ਮੇਰਾ ਪਿਓ ਇਹੋ ਜਿੰਦਾ ਨਾ, ਮੇਰਾ ਪਿਓ ਵੀ ਮਰ ਗਿਆ। ਹਰ ਇੱਕ ਚੀਜ਼ ਦਿੱਤੀ ਆ, ਦਾਜ ਨਾਲ ਦਾ ਬੈੱਡ ਨਾਲ ਬੈੱਡ, ਸਕੂਟਰੀ ਨਾਲ ਸਭ ਕੁਛ, ਸਭ ਕੁਛ ਦਿੱਤਾ ਵਾ। ਹੁਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬੇਹੋਸ਼ ਕਰ ਦਿੱਤਾ ਸੀ। ਮੇਰੀਆਂ ਬਾਹਾਂ ਪਿੱਛੇ, ਮੇਰੇ ਮੂੰਹ 'ਚ ਟਾਕੀਆਂ ਦੇ ਕੇ ਮਾਰਤਾ ਸੀ। ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੁੱਟ ਪਿਆ ਲਿਆ। ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ, ਮਾਮੇ ਨੂੰ ਲੈ ਕੇ ਤੇ ਆਓ।
ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ, ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸੁਭਾਅ ਚੁੱਪ ਕਰਕੇ ਉਹ ਆ ਗਏ ਵਿਚਾਰੇ, ਉਹਨਾਂ ਨੂੰ ਕੋਈ ਪਤਾ ਨਹੀਂ ਥੋਹ ਨਹੀਂ। ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਸੀ। ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟ ਨਾਲ ਵੱਢਿਆ ਟੁੱਕਿਆ ਉਹਨਾਂ ਨੂੰ। ਗੱਡੀ ਵੀ ਮੰਗਦੇ ਨੇ, ਕਹਿੰਦੇ ਗੱਡੀ ਲੈ ਕੇ ਆ। ਮੇਰਾ ਜਿਹੜਾ ਦਿਓਰ ਦਰਾਣੀ ਆ, ਸਾਰਾ ਕਲੇਸ਼ ਹੀ ਉਹਦਾ, ਸੱਸ ਸਹੁਰੇ ਦਾ ਕਲੇਸ਼ ਆ, ਉਹ ਨਾਲ ਹੋ ਕੇ ਮੈਨੂੰ ਕੁਟਾਣ ਡੇ ਨੇ। ਮੇਰਾ ਘਰ ਵਾਲਾ ਪ੍ਰਗਟ ਸਿੰਘ ਆ, ਉਹ ਨਸ਼ਾ ਅੱਤ ਦਾ ਕਰਦਾ, ਮੇਰਾ ਜੀਣਾ ਹਰਾਮ ਕੀਤਾ ਮੇਰਾ। ਮੈਂ ਬੜੀ ਪਰੇਸ਼ਾਨ ਆ। ਧੀਆਂ ਕਿੱਥੇ ਜਾਣ? ਧੀਆਂ ਕਹਿੰਦੇ, ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ, ਧੀਆਂ ਕਿੱਥੇ ਜਾਣ? ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ, ਤੇਰਾ ਪੁੱਤ ਕਿਉਂ ਨਹੀਂ ਹੋਇਆ?
ਉਧਰ ਗੁਰੂਗ੍ਰਾਮ ਦੇ ਵਿੱਚ ਇੱਕ ਪ੍ਰਵਾਸੀ ਮਜ਼ਦੂਰ ਨੂੰ ਉਲਟਾ ਲਟਕਾ ਕੇ ਬੇਰਹਿਮੀ ਦੇ ਨਾਲ ਕੁੱਟਣ ਦੇ ਦੋਸ਼ ਦੇ ਵਿੱਚ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜਾਣਕਾਰੀ ਮੁਤਾਬਕ ਇੱਕ ਇਮਾਰਤ ਦੇ ਅੰਦਰ ਉਸ ਨੂੰ ਉਲਟਾ ਲਟਕਾ ਕੇ ਤਸੀਹੇ ਦਿੱਤੇ ਗਏ ਨੇ, ਜਿਸ ਦੀ ਵੀਡੀਓ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਗੁਜਰਾਤ ਦੇ ਗਾਂਧੀਨਗਰ ਦੇ ਵਿੱਚ ਦੇਸ਼ ਦਾ ਸਭ ਤੋਂ ਵੱਡਾ ਡਿਜੀਟਲ ਗ੍ਰਿਫਤਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਡਾਕਟਰ ਨੂੰ 3 ਮਹੀਨੇ ਗ੍ਰਿਫਤਾਰ ਕੀਤਾ ਗਿਆ ਤੇ ਫਿਰ 19 ਕਰੋੜ 24 ਲੱਖ ਰੁਪਏ ਉਸ ਦੇ ਕੋਲੋਂ ਬਰਾਮਦ ਕਰ ਲਏ ਗਏ। ਨਸ਼ਿਆਂ ਖਿਲਾਫ ਮੁਹਿੰਮ ਤਹਿਤ ਮੋਗਾ ਸੀਆਈਏ ਸਟਾਫ ਦੇ ਏਐਸਆਈ ਸੁਖਵਿੰਦਰ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਨੂੰ ਗੁਪਤ ਸੂਚਨਾ ਮਿਲੀ ਕਿ ਰਾਹੁਲ ਨਾਮ ਦਾ ਇੱਕ ਨੌਜਵਾਨ ਆਪਣੇ ਬੁਲਟ ਮੋਟਰਸਾਈਕਲ ਤੇ ਕਿੱਲੀ ਚਾਲਾ ਤੋਂ ਚੂੜਚੱਕ ਪਿੰਡ ਜਾ ਰਿਹਾ ਹੈ, ਹੈਰੋਇਨ ਵੇਚਣ ਦੇ ਲਈ ਜਾ ਰਿਹਾ ਹੈ ਉਹ। ਪੁਲਿਸ ਨੇ ਤੁਰੰਤ ਕਾਰਵਾਈ ਕੀਤੀ, ਹਿਰਾਸਤ ਦੇ ਵਿੱਚ ਉਸ ਨੂੰ ਲੈ ਲਿਆ। ਉਸ ਦੇ ਬੈਗ ਦੀ ਤਲਾਸ਼ੀ ਲਈ ਗਈ ਹੈ। ਪੁਲਿਸ ਪਾਰਟੀ ਨੇ ਉਸ ਦੇ ਬੈਗ ਦੇ ਵਿੱਚੋਂ 1 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਪੁਲਿਸ ਨੇ ਨੌਜਵਾਨ ਨੂੰ ਉਸ ਦੇ ਬੁਲਟ ਮੋਟਰਸਾਈਕਲ ਸਮੇਤ ਗ੍ਰਿਫਤਾਰ ਕਰ ਲਿਆ ਹੈ ਤੇ ਐਨਡੀਪੀਐਸ ਐਕਟ ਤਹਿਤ ਮਾਮਲਾ ਵੀ ਦਰਜ ਕਰਕੇ ਜਾਂਚ ਸ਼ੁਰੂ ਕੀਤੀ ਹੈ।
ਕਿ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਸਾਡੀ CIA team Moga ਨੂੰ ਮਿਲੀ ਕਿ ਇੱਥੇ ਇੱਕ ਵਿਅਕਤੀ ਜਿਹਦੇ ਕੋਲ ਇੱਕ ਨਸ਼ੀਲਾ ਪਦਾਰਥ।
ਕਪੂਰਥਲਾ ਅੰਮ੍ਰਿਤਸਰ ਰੋਡ ਤੇ ਸੜਕ ਦੇ ਕਿਨਾਰੇ ਖੜੀ ਇੱਕ ਬਲੈਰੋ ਕਾਰ ਨੂੰ ਅਚਾਨਕ ਅੱਗ ਲੱਗ ਗਈ। ਇਸ ਘਟਨਾ ਦੇ ਵਿੱਚ ਕਾਰ ਦਾ ਬਹੁਤ ਹਿੱਸਾ ਜਿਹੜਾ ਹੈ ਉਹ ਸੜ ਕੇ ਸੁਆਹ ਹੋ ਗਿਆ। ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਟੀਮ ਮੌਕੇ ਤੇ ਪਹੁੰਚੀ ਤੇ ਅੱਗ ਤੇ ਕਾਬੂ ਪਾਇਆ ਗਿਆ। ਹਾਲਾਂਕਿ ਇਸ ਘਟਨਾ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
12:52 ਤੇ ਕਾਲ ਆਈ ਆ ਕਿ ਅੰਮ੍ਰਿਤਸਰ ਚੌਂਕੀ ਤੇ ਗੱਡੀ ਨੂੰ ਅੱਗ ਲੱਗ ਗਈ ਆ।
ਅੱਛਾ ਜੀ।
ਤੇ ਆਪਾਂ 2.5 ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਏ ਆ। ਉੱਥੇ ਪਹੁੰਚ ਕੇ ਆਪਾਂ ਕੀ ਨਾ ਦੇਖਿਆ ਕਿ ਗੱਡੀ ਨੂੰ ਅੱਗ ਲੱਗੀ, ਬਲੈਰੋ ਗੱਡੀ ਸੀ, ਉਹਨੂੰ ਅੱਗ ਲੱਗੀ ਹੋਈ ਸੀ ਤੇ ਸੀਟਾਂ ਨੂੰ ਅੱਗ ਲੱਗੀ ਸੀ। ਆਪਾਂ ਜਾਂਦੇ ਹੀ ਪਾਣੀ ਨਾਲ ਬੁਝਾਤੀ ਹੈ।
ਤੇ ਕਿੰਨਾ ਕੁ ਨੁਕਸਾਨ ਹੋ ਚੁੱਕਾ ਭਾਜੀ?
ਇਹ ਭਾਜੀ ਹੁਣ ਇਹਨਾਂ ਨੇ ਪਤਾ, ਜਿਹੜੀਆਂ ਵਿੱਚ ਸੀਟਾਂ ਵਗੈਰਾ ਸੀ ਉਹ ਸੜ ਗਈਆਂ ਤੇ ਵਾਇਰਿੰਗ ਵੂਇਰਿੰਗ ਸੜ ਗਈ।
ਤੇ ਕਿੱਥੇ ਦੀ ਗੱਡੀ, ਕਿੱਥੇ ਦੇ ਬੰਦੇ ਇਹ?
ਇਹ ਭਾਜੀ ਇਹਨਾਂ ਨੇ ਦੱਸਿਆ ਜੀ ਕੀ ਨਾਂ ਸੁਰਿੰਦਰ ਸਿੰਘ, ਝੱਲ ਠੀਕਰੀਵਾਲ ਪਿੰਡ ਹੈ ਇਹਨਾਂ ਦਾ ਜੀ।
ਸਵੇਰੇ ਹੋਈ ਤੇਜ਼ ਬਾਰਿਸ਼ ਕਰਕੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਜਲ ਭਰਾਵ ਦੀ ਸਥਿਤੀ ਪੈਦਾ ਹੋ ਗਈ ਹੈ। ਲਗਭਗ ਹਰ ਰੋਡ ਤੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਗੀਤਾ ਭਵਨ ਰੋਡ, ਬੀਜ ਮਾਰਕੀਟ, ਹਨੂਮਾਨ ਚੌਕ, ਅੰਡਰ ਬ੍ਰਿਜ, ਕਬੂਤਰੀ ਗੇਟ, ਹਰ ਪਾਸੇ ਪਾਣੀ ਨਜ਼ਰ ਆ ਰਿਹਾ ਹੈ। ਤੇਜ਼ੀ ਦੇ ਨਾਲ ਨਿਕਾਸੀ ਨਾ ਹੋਣ ਕਰਕੇ ਪਾਣੀ ਸ਼ਹਿਰ ਦੇ ਵਿੱਚ ਇਕੱਠਾ ਹੋ ਗਿਆ ਹੈ। ਸ਼ਹਿਰ ਨਿਵਾਸੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਕਈ ਸਰਕਾਰੀ ਇਮਾਰਤਾਂ ਤੇ ਦਫ਼ਤਰ ਵੀ ਪਾਣੀ ਦੇ ਵਿੱਚ ਡੁੱਬੇ ਹੋਏ ਨਜ਼ਰ ਆਏ। ਹਾਲਾਂਕਿ ਬਾਰਿਸ਼ ਦਿਨਾਂ ਦੇ ਵਿੱਚ ਜੇਲ੍ਹ ਰੋਡ ਸਥਿਤ ਬਿਜਲੀ ਬੋਰਡ ਦੀ ਪਾਵਰ ਕਲੋਨੀ ਉਹ ਵੀ ਪਾਣੀ ਦੇ ਨਾਲ ਭਰੀ ਹੋਈ ਹੈ। ਦੱਸ ਦਈਏ ਕਿ ਲੋਕੀ ਕਾਫੀ ਜ਼ਿਆਦਾ ਪਰੇਸ਼ਾਨ ਨੇ ਤੇ ਤੜਕਸਾਰ ਤੋਂ ਹੀ ਮੀਂਹ ਪੈ ਰਿਹਾ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ। ਛੱਤੀਸਗੜ੍ਹ ਦੇ ਰਾਏਪੁਰ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਡਿਜੀਟਲ ਗ੍ਰਿਫਤਾਰੀ ਰਾਹੀਂ ਠੱਗਿਆ ਗਿਆ। ਈਡੀ ਅਧਿਕਾਰੀ ਬਣ ਕੇ 2 ਕਰੋੜ 80 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ ਇਸ ਔਰਤ ਦੇ ਕੋਲੋਂ। ਮਾਤਾ ਚਿੰਤਪੁਰਨੀ ਤੋਂ ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕ ਕੇ ਵਾਪਸ ਆ ਰਹੇ ਕਾਰ ਦਾ ਸੰਤੁਲਨ ਵਿਗੜਨ ਦੇ ਨਾਲ ਇੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਕਾਰ ਚਾਲਕ ਦਾ ਕਹਿਣਾ ਹੈ ਕਿ ਕਾਰ ਚਲਾਉਣ ਵੇਲੇ ਚੱਕਰ ਆਉਣ ਕਰਕੇ ਇਹ ਹਾਦਸਾ ਵਾਪਰਿਆ। ਕਾਰ ਵੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਇਸ ਸਾਰੇ ਮਾਮਲੇ ਦੀ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ ਕਿ ਗੱਡੀ ਕਾਫੀ ਤੇਜ਼ ਰਫ਼ਤਾਰ ਦੇ ਨਾਲ ਚੱਲ ਰਹੀ ਸੀ ਤੇ ਇਸ ਘਟਨਾ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਅਸੀਂ ਮਾਤਾ ਤੋਂ ਆਏ ਸੀ ਚੰਦਪੁਰਨੀ ਤੋਂ, ਉਹ ਨਵੇਂ ਸ਼ਹਿਰ ਨੂੰ ਜਾਣਾ ਸੀਗਾ ਜੀ ਔੜ ਨੂੰ।
ਤੇ ਹੋਇਆ ਕੀ ਹੈ ਜੀ?
ਬਾਹਰ ਕੋਈ ਨਹੀਂ, ਆਉਂਦੇ ਆਉਂਦੇ ਜੀ ਇੱਥੇ ਬੀਬੀ ਥੋੜਾ ਘਟ ਗਿਆ, ਅੱਖਾਂ ਮਾ ਯਕਦਮ ਹੀ ਹਨੇਰਾ ਜਿਹਾ ਆ ਗਿਆ ਹੈਗਾ ਜੀ।
ਹਾਂਜੀ।
ਤੇ ਉਹ ਇੱਦਾਂ ਦਾ ਕਰਕੇ ਗੱਡੀ ਦਾ ਇਹੋ ਜਿਹਾ ਹੁਚਕਾ ਜਿਹਾ ਉੱਥੋਂ ਵੱਜਾ ਯਕਦਮ ਹੀ, ਫਿਰ ਸ਼ਾਇਦ ਅੱਖ ਜੀ ਇੱਦਾਂ ਖੁੱਲ ਗਈ। ਫਿਰ ਜਦ ਤੱਕ ਦੇਖਿਆ ਜਦ ਤੱਕ ਗੱਡੀ ਦਾ ਟਾਇਰ ਟੂਰ ਸਾਰਾ ਬੰਪਰ ਬੁੰਪਰ ਪਾੜ ਗਿਆ ਜੀ।
ਏਐਸਏ ਸਤਨਾਮ ਸਿੰਘ, ਥਾਣਾ ਸਦਰ ਤੋਂ ਬੋਲਦਾ।
ਹਾਂਜੀ ਸਰ।
ਇੱਕ ਐਕਸੀਡੈਂਟ ਹੋਇਆ ਹੈ, ਇੱਕ ਕਾਰ ਆ, ਚਾਲਕ ਬਲਵੀਰ ਸਿੰਘ ਪੁੱਤਰ ਨਛੱਤਰ ਸਿੰਘ ਨਵਾਂ ਸ਼ਹਿਰ ਤੋਂ ਆ ਰਿਹਾ ਸੀ, ਉਹਦੀ ਕਿਤੇ ਅੱਖ ਉੱਖ ਲੱਗ ਗਈ ਆ। ਇਧਰ ਗੱਡੀਆਂ 'ਚ ਖੜੀਆਂ ਸਕੂਟਰੀਆਂ, ਦੋ ਤਿੰਨ ਸਕੂਟਰੀਆਂ ਤੋੜ ਦਿੱਤੀਆਂ। ਹੁਣ ਅਗਲੀ ਕਾਰਵਾਈ ਕੀਤੀ ਜਾ ਰਹੀ ਆ।
ਆਪਰੇਸ਼ਨ ਮਹਾਦੇਵ ਤਹਿਤ 3 ਅੱਤਵਾਦੀ ਮਾਰੇ ਗਏ ਨੇ। ਯੂਪੀ ਦੇ ਝਾਂਸੀ ਦੇ ਵਿੱਚ ਲੋਕਾਂ ਨੇ ਆਪਰੇਸ਼ਨ ਦੀ ਸ਼ਲਾਘਾ ਕੀਤੀ, ਪਟਾਕੇ ਚਲਾ ਕੇ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ ਗਿਆ ਹੈ।